ਗੱਲ ਦੱਸੋ, ਜਿਹੜੇ ਇਲਾਕੇ 'ਚੋਂ, ਜਿਹੜੇ ਮਹੱਲੇ 'ਚੋਂ ਤੁਸੀਂ ਕੂੜਾ ਚੱਕਦੇ ਹੋ, ਕਿੰਨੇ ਗੇੜੇ ਲਾਉਂਦੇ?
ਅਸੀਂ ਤਿੰਨ ਤਿੰਨ ਚਾਰ ਚਾਰ ਸਾਡੇ ਲੱਗ ਜਾਂਦੇ।
ਤਿੰਨ ਤਿੰਨ, ਸ਼ਾਮ ਹੋ ਜਾਂਦੀ ਆ।
6 ਵਜੇ ਜਾਂਦੇ ਅਸੀਂ ਘਰੇ।
ਸਵੇਰ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਰੇੜਾ ਖਿੱਚਦੇ?
6 ਵਜੇ, ਹਾਂਜੀ।
ਠੀਕ ਆ।
ਹਾਂਜੀ।
ਮਹੱਲੇ 'ਚ ਫੇਰ ਵੀ ਲੋਕ ਕਹਿੰਦੇ ਕੂੜਾ ਨਹੀਂ ਚੱਕਦੇ ਤੁਹਾਡੇ ਕਰਕੇ। ਜਿਹੜਾ ਵੀ ਆਂਦਾ ਕਲਪਿਆ ਹੋਇਆ, ਖਿਜਿਆ ਹੋਇਆ ਹੀ ਆਊਗਾ। ਕਾਰਨ ਇਹ ਹੈ ਕਿ ਇਹਨਾਂ ਨੂੰ ਪਤਾ 2-2 3-3 ਘੰਟੇ ਲੱਗਣੇ ਆ।
ਮੈਂ ਇੱਥੇ ਜਨਰੇਟਰ ਵੀ, ਜਿਹੜਾ ਜਨਰੇਟਰ ਚੱਲਦਾ ਉਹ ਵੀ ਖਰਾਬ ਪਿਆ ਵਾ, ਉਹ ਵੀ ਨਹੀਂ ਠੀਕ ਕਰਵਾਉਂਦੇ ਪਏ।
ਆਪਣਾ ਜਨਰੇਟਰ ਸਹੀ ਤਰ੍ਹਾਂ ਚੱਲਦਾ, ਆਪਾਂ ਚਲਾਈਏ?
ਨਹੀਂ ਭਾਜੀ, ਚੱਲਦਾ ਹੀ ਨਹੀਂ।
ਜਨਰੇਟਰ ਨਹੀਂ ਚੱਲਦਾ, ਕਾਰਨ?
ਉਹ ਜਦਾਂ ਲੱਗਾ ਉਦਾਂ ਹੀ ਖਰਾਬ ਆ।
ਉਹ ਸਰ, ਠੀਕ ਤਾਂ ਕਰਾਇਆ ਸੀਗਾ, ਖਰਾਬ ਕਦੋਂ ਤੋਂ ਹੈ ਇਹ ਦੱਸ ਦਿਓ। 3 ਮਹੀਨੇ ਤੋਂ ਜਨਰੇਟਰ ਖਰਾਬ ਪਿਆ ਤਾਂ ਤੁਸੀਂ ਦੱਸਿਆ ਨਹੀਂ। ਤੇਲ ਤਾਂ ਲੈਣਾ, ਜੋ ਚੱਲਦਾ ਹੋਊਗਾ ਤਾਂ ਹੀ।
ਸਰ, ਮੈਂ ਨਹੀਂ ਤੇਲ ਦੇ ਸਕਦਾ, ਮੇਰੇ ਕੋਲ ਐਡੀ ਪਾਵਰ ਹੈ ਨਹੀਂ ਸਰ।
ਮੈਂ ਕਿਹਾ ਸੀਗਾ ਤੁਸੀਂ ਕੈਮਰੇ ਚੈੱਕ ਕਰੋ, ਸਾਡੇ ਜਗ੍ਹਾ ਜਗ੍ਹਾ ਤੇ ਕੈਮਰੇ ਲੱਗੇ, ਚੈੱਕ ਕਰੋ ਤੁਸੀਂ, ਕਿਉਂ ਨਹੀਂ ਚੈੱਕ ਕਰਦੇ ਹੈਗੇ?
ਸਾਡੇ ਵਰਗਿਆਂ ਨੇ ਤੁਹਾਨੂੰ ਆ ਕੇ ਬੋਲਣਾ ਵੀ ਕੂੜਾ ਕਿਉਂ ਨਹੀਂ ਚੱਕਿਆ?
ਹਾਂਜੀ। ਹਾਂਜੀ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇੱਥੇ ਸਾਨੂੰ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ।
ਕਿ ਰੇੜੇ ਵਾਲੇ ਸਵੇਰੇ ਨਿਕਲ ਜਾਂਦੇ ਆ, ਉਹ ਸ਼ਾਮ ਨੂੰ ਆਉਂਦੇ ਆ। ਅੱਛਾ, ਮੈਨੂੰ ਇੱਕ ਜਣੇ ਨੇ ਕਿਹਾ ਸੀ, ਕਹਿੰਦਾ ਰੋਟੀ ਵੀ ਅਸੀਂ ਕਈ ਵਾਰ ਕੂੜੇ ਦੇ ਹੱਥਾਂ ਨਾਲ ਹੀ ਖਾਂਦੇ ਆ।
ਖਾਣੇ ਪੈਂਦੀ ਆ, ਫੇਰ ਭੁੱਖ ਲੱਗੀ ਫੇਰ ਕਈ ਵੇਲੇ ਇੱਥੇ ਬਹਿ ਕੇ ਖਾ ਲਈਦੀ ਆ।
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। Ludhiana ਸ਼ਹਿਰ ਦੇ ਨਗਰ ਨਿਗਮ ਵੱਲੋਂ ਚਲਾਏ ਜਾ ਰਹੇ ਕੰਪੈਕਟਰਸ ਜਿਹੜੇ ਨੇ, ਉਹਨਾਂ ਦੀ ਹਾਲਤ ਬੇਹੱਦ ਬੁਰੀ ਹੈ। ਕਿਤੇ ਦੇਰ ਹੋ ਰਹੀ ਹੈ ਤੇ ਕਿਤੇ ਕੰਪੈਕਟਰਸ ਚੱਲਦੇ ਹੀ ਨਜ਼ਰ ਨਹੀਂ ਆ ਰਹੇ। ਨਤੀਜਾ ਬਾਹਰ ਲੱਗੀਆਂ ਹੋਈਆਂ ਲੰਬੀਆਂ ਲੰਬੀਆਂ ਰੇਹੜੀਆਂ ਦੀਆਂ ਲਾਈਨਾਂ। ਦਰਵਾਜ਼ੇ ਖੋਲ ਦਿੱਤੇ ਗਏ ਹੈ, ਮੀਡੀਆ ਪਹੁੰਚਿਆ ਤਾਂ ਦਰਵਾਜ਼ੇ ਖੁੱਲ੍ਹਣੇ ਹੀ ਹੈ, ਪਰ ਸਭ ਤੋਂ ਬੜੀ ਪਰੇਸ਼ਾਨੀ ਹੈ ਰੇਹੜੇ ਵਾਲਿਆਂ ਨੂੰ, ਜਿਹੜੇ 2-2 3-3 ਘੰਟੇ ਬਾਹਰ ਖੜ ਕੇ ਵੇਟ ਕਰਦੇ ਹੈ। ਹੁਣ ਦਿੱਕਤ ਕੀ ਹੈ? ਅਸ਼ੋਕ ਪ੍ਰਾਸ਼ਰ ਪੱਪੀ ਵਿਧਾਇਕ ਉਹਨਾਂ ਨੇ ਜਦੋਂ ਇਹ ਗੱਲਬਾਤ ਕੀਤੀ ਸੀਗੀ, ਅਸੀਂ Ludhiana Live ਤੇ ਦੋ ਵਾਰ ਇਹ ਖਬਰ ਨਸ਼ਰ ਕੀਤੀ ਕਿ ਰੇੜੇ ਵਾਲਿਆਂ ਨੂੰ ਦਿੱਕਤ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ, 2-2 ਘੰਟੇ ਬਾਹਰ ਖੜਨਾ ਪੈਂਦਾ ਹੈ। ਦੂਸਰਾ, ਜਿਹੜੇ ਡੰਪ ਤੇ ਜਾਂਦੀਆਂ ਨੇ ਮਸ਼ੀਨਾਂ, ਕੰਪੈਕਟਰਸ ਜਾਂਦੇ ਨੇ, ਉਹਨਾਂ ਨੂੰ ਮੁੜਨ ਲੱਗੇ ਹੀ 2-2 ਘੰਟੇ ਲੱਗ ਜਾਂਦੇ ਆ। ਕਾਰਨ ਹੈ ਡੰਪ ਦੇ ਉੱਤੇ ਵੀ 2-2 3-3 ਘੰਟੇ ਖਰਾਬ ਹੁੰਦੇ ਆ। ਉੱਥੇ ਵੀ ਲਾਈਨਾਂ ਦੇ ਵਿੱਚ ਤੁਹਾਨੂੰ ਦਿਖਾਇਆ ਸੀਗਾ ਕਿ ਕਿਸ ਤਰ੍ਹਾਂ ਉਹ ਜਿਹੜੇ ਹੈ ਮਸ਼ੀਨਾਂ ਡੰਪ ਦੇ ਉੱਤੇ ਖੜੀਆਂ ਇੰਤਜ਼ਾਰ ਕਰਦੀਆਂ ਨੇ। ਕਾਰਨ ਹੈ ਕਿ ਇੱਕ ਤਾਂ ਡੰਪ ਤੇ ਦੇਰੀ, ਦੂਜਾ ਕੰਪੈਕਟਰਾਂ ਦੀ ਕਮੀ ਔਰ ਰਿਪੇਅਰਿੰਗ ਔਰ ਨਾ ਚੱਲਣਾ। ਹੁਣ ਇਹਦਾ ਖਮਿਆਜ਼ਾ ਆਮ ਜਨਤਾ ਨੂੰ ਭੁਗਤਣਾ ਪੈ ਰਿਹਾ। ਇੱਕ ਤਾਂ ਸਭ ਤੋਂ ਪਹਿਲਾਂ ਜਿਹੜੇ ਡੰਪ ਦੇ ਉੱਤੇ ਜਾ ਕੇ ਕੰਟੇਨਰ ਖੜ ਗਏ, ਉਹਨਾਂ ਨੂੰ ਵੇਟ ਕਿਉਂ ਕਰਾਈ ਜਾਂਦੀ ਹੈ? ਉੱਥੇ ਜਾਵੇ ਗੱਡੀ, ਅੱਧਾ ਅੱਧਾ ਪੌਣਾ ਪੌਣਾ ਘੰਟਾ ਡਰਾਈਵਰ ਉਹਦਾ ਜਿਹੜਾ ਹੈ ਉਹ ਲਾਈਨਾਂ ਦੇ ਵਿੱਚ ਲੱਗਿਆ ਆਪਣੀ ਵਾਰੀ ਦਾ ਇੰਤਜ਼ਾਰ ਕਰਦਾ ਰਹਿ ਜਾਂਦਾ ਹੈ। ਹੁਣ ਇੱਥੇ ਤੁਸੀਂ ਦੇਖ ਸਕਦੇ ਹੋ, ਹਾਲਾਂਕਿ ਦੇਖ ਕੇ ਗੇਟ ਤਾਂ ਖੋਲ ਦਿੱਤਾ, ਮਸ਼ੀਨ ਸਾਫ਼ ਕੀਤੀ ਜਾ ਰਹੀ ਹੈ, ਕੂੜਾ ਫਸ ਜਾਂਦਾ ਹੈ। ਇੱਥੇ ਦੱਸਿਆ ਜਾ ਰਿਹਾ ਦੋ ਕੰਪੈਕਟਰਸ ਹੈ, ਇੱਕ ਗਿਆ ਹੋਇਆ, ਇੱਕ ਨੇ ਆਉਣਾ ਹੈ। ਜਿਹੜਾ ਗਿਆ ਉਹ ਤਾਂ ਗਿਆ ਹੀ ਹੋਇਆ, ਜਿਹੜਾ ਆਇਆ ਆਉਣਾ ਹੈ ਉਹ ਹਲੇ ਤੱਕ ਆਇਆ ਹੀ ਨਹੀਂ। ਹੁਣ ਮਸ਼ੀਨ ਇੱਥੇ ਚੱਲਣੀ ਹੈ, ਰੇੜੇ ਜਿਹੜੇ ਆ ਲੱਗੇ ਹੈ, ਇਹ ਖਾਲੀ ਹੋਣੇ ਆ, ਭਰਨੇ ਆ, ਫੇਰ ਜਾ ਕੇ ਕਿਤੇ ਉਹ ਮਸ਼ੀਨ ਜਿਹੜੀ ਭਰੀ ਜਾਏਗੀ ਤੇ ਦੂਜੀ ਆਏਗੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਰੇੜੇ ਵਾਲੇ ਗੇੜਿਆਂ ਦੇ ਗੇੜੇ, ਗੇੜਿਆਂ ਦੇ ਗੇੜੇ ਮਾਰਦੇ ਰਹਿੰਦੇ ਆ, ਫੇਰ ਕਿਤੇ ਜਾ ਕੇ ਇਹਨਾਂ ਦੀ ਵਾਰੀ ਆਉਂਦੀ ਹੈ। ਗੱਲਬਾਤ ਕਰ ਲੈਂਦੇ ਆ। ਤੁਸੀਂ ਵੀ ਰੇੜਾ ਲੈ ਕੇ ਆਉਂਦੇ ਹੋ?
ਹਾਂਜੀ, ਅਸੀਂ ਵੀ ਰੇੜਾ ਲੈ ਕੇ ਆਉਂਦੇ ਹਾਂ।
ਕਿੰਨਾ ਕੁ ਟਾਈਮ ਹੋ ਗਿਆ ਖੜੇ ਨੂੰ?
ਸਾਨੂੰ ਹੋ ਗਿਆ ਅੱਧਾ ਪੌਣਾ ਘੰਟਾ ਹੋ ਗਿਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ?
ਘੰਟਾ ਕੀ ਹੋਣ ਲੱਗਾ।
ਘੰਟਾ ਹੋ ਗਿਆ ਲਾਈਨ 'ਚ ਲੱਗੇ। ਤੁਹਾਨੂੰ ਕਿੰਨਾ ਸਮਾਂ ਹੋਇਆ?
ਅਸੀਂ ਇਕੱਠੀਆਂ ਹੀ ਆਈਆਂ ਦੋਨੇ।
ਇਕੱਠੇ ਹੀ ਆਏ ਹੋ ਸਭ, ਇੱਕ ਇੱਕ ਘੰਟਾ ਹੋ ਗਿਆ।
ਹਾਂਜੀ, ਘੰਟਾ।
ਇੱਕ ਗੱਲ ਦੱਸੋ, ਜਿਹੜੇ ਇਲਾਕੇ 'ਚੋਂ, ਜਿਹੜੇ ਮਹੱਲੇ 'ਚੋਂ ਤੁਸੀਂ ਕੂੜਾ ਚੱਕਦੇ ਹੋ, ਕਿੰਨੇ ਗੇੜੇ ਲਾਉਂਦੇ ਹੋ?
ਅਸੀਂ ਤਿੰਨ ਤਿੰਨ ਚਾਰ ਚਾਰ ਸਾਡੇ ਲੱਗ ਜਾਂਦੇ।
ਤਿੰਨ ਤਿੰਨ, ਸ਼ਾਮ ਹੋ ਜਾਂਦੀ ਆ।
6 ਵਜੇ ਜਾਂਦੇ ਅਸੀਂ ਘਰੇ।
ਸਵੇਰ ਤੋਂ ਸ਼ੁਰੂ ਹੋ ਕੇ ਸ਼ਾਮ ਤੱਕ ਰੇੜਾ ਖਿੱਚਦੇ ਹੋ?
6 ਵਜੇ, ਹਾਂਜੀ।
ਠੀਕ ਆ।
ਹਾਂਜੀ।
ਮਹੱਲੇ 'ਚ ਫੇਰ ਵੀ ਲੋਕ ਕਹਿੰਦੇ ਕੂੜਾ ਨਹੀਂ ਚੱਕਦੇ ਤੁਹਾਡੇ ਕਰਕੇ।
ਚੱਕਦੇ, ਹਾਂਜੀ।
ਏਦਾਂ ਹੀ ਹੈ?
ਹਾਂਜੀ, ਏਦਾਂ ਹੀ ਕਹਿੰਦੇ।
ਕਦੀ ਮਹੱਲੇ ਵਾਲਿਆਂ ਨੂੰ ਦੱਸਿਆ ਵੀ ਇੱਥੇ ਆ ਕੇ ਸਾਡੇ ਨਾਲ ਖੜ ਕੇ ਤਾਂ ਦੇਖੋ ਵੀ ਕਿੰਨਾ ਟਾਈਮ ਲੱਗਦਾ?
ਕਹੀਦਾ ਆ ਉਹਨਾਂ ਨੂੰ ਵੀ ਉੱਥੇ ਜਾ ਕੇ ਦੇਖੋ ਤੁਸੀਂ, ਨਹੀਂ ਸੁਣਦੇ ਹੈਗੇ ਸਾਡੀ।
ਉਹਨਾਂ ਨੇ ਕਿਹਾ ਕੈਮਰੇ ਚੈੱਕ ਕਰੋ ਤੁਸੀਂ, ਕੈਮਰਿਆਂ ਦੇ ਵਿੱਚ ਜਾ ਕੇ ਦੇਖੋ।
ਅੱਛਾ, ਤੁਸੀਂ ਕੀ ਕਿਹਾ ਲੋਕਾਂ ਨੂੰ?
ਮੈਂ ਕਿਹਾ ਸੀਗਾ ਤੁਸੀਂ ਕੈਮਰੇ ਚੈੱਕ ਕਰੋ, ਸਾਡੇ ਜਗ੍ਹਾ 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 ਤੇ ਕੈਮਰੇ ਲੱਗੇ, ਚੈੱਕ ਕਰੋ ਤੁਸੀਂ, ਕਿਉਂ ਨਹੀਂ ਚੈੱਕ ਕਰਦੇ ਹੈਗੇ? ਦੇਖੋ।
ਜਾਓ, ਆਓ ਨਾਲ ਆ, ਇੱਥੇ ਖੜੋ 2 ਮਿੰਟ ਆ ਕੇ।
ਹਾਂਜੀ, ਇਹੀ ਉਹਨਾਂ
ਭਾਜੀ, ਹਾਂ, ਸ਼ਾਮਾਂ ਪੈ ਜਾਂਦੀਆਂ ਵਾ, 6 ਵੱਜ ਸ਼ਾਮਾਂ, ਹਾਂਜੀ।
ਸ਼ਾਮ ਪੈ ਜਾਂਦੀ ਹੈ ਤੁਹਾਨੂੰ ਸਾਰਿਆਂ ਨੂੰ। ਅੱਛਾ, ਐਮਐਲਏ ਸਾਹਿਬ ਨੇ ਤੁਹਾਡੀ ਇਹ ਮੁਸੀਬਤ ਦੂਰ ਕਰਨ ਲਈ ਗੱਲ ਕੀਤੀ ਸੀਗੀ ਵੀ ਇੱਥੇ ਜਿਹੜੇ ਕੰਪੈਕਟਰ, ਇੱਕ ਤਾਂ ਇਹ ਸਲੋ ਚੱਲਦੇ ਆ, ਦੂਜਾ ਉਹ ਜਿਹੜੀਆਂ ਮਸ਼ੀਨਾਂ ਜਾਂਦੀਆਂ 2-2 3-3 ਘੰਟੇ ਨਹੀਂ ਮੁੜ ਕੇ ਆਉਂਦੀਆਂ। ਨਹੀਂ ਆਉਂਦੀਆਂ?
ਨਹੀਂ ਆਉਂਦੀ, ਨਹੀਂ।
ਤੇ ਦਿੱਕਤ ਕਿਹਨੂੰ ਆਉਂਦੀ ਹੈ?
ਮੁਲਾਜ਼ਮਾਂ ਨੂੰ ਆਉਂਦੀ, ਮੁਲਾਜ਼ਮਾਂ ਨੂੰ ਆਉਂਦੀ ਆ, ਸ਼ਾਮ ਤੱਕ ਖੜੇ ਰਹੀਦਾ ਆ।
ਸਾਡੇ ਵਰਗਿਆਂ ਨੇ ਤੁਹਾਨੂੰ ਆ ਕੇ ਬੋਲਣਾ ਵੀ ਕੂੜਾ ਕਿਉਂ ਨਹੀਂ ਚੱਕਿਆ।
ਹਾਂਜੀ ਹਾਂਜੀ, ਉਹਨਾਂ ਨੂੰ ਇਹ ਨਹੀਂ ਪਤਾ ਕਿ ਇੱਥੇ ਸਾਨੂੰ ਕਿੰਨਾ ਕਿੰਨਾ ਟਾਈਮ ਲੱਗ ਜਾਂਦਾ। ਇੱਥੇ ਅਸੀਂ ਖੜੇ ਰਹੀਦਾ ਆ, ਕਿੰਨੀ ਕਿੰਨੀ ਦੇਰ ਲਾਈਨਾਂ 'ਚ ਲੱਗੇ ਰਹੀਦਾ ਆ।
ਠੰਡ ਸਾਰਿਆਂ ਲਈ ਬਰਾਬਰ ਹੈ।
ਹਾਂਜੀ, ਬਿਲਕੁਲ ਜੀ। ਬਿਮਾਰ ਹੋਏ ਪਏ ਆ ਜੀ।
ਬਿਮਾਰ ਹੋਏ ਪਏ ਹੋ?
ਹਾਂਜੀ।
ਆਉਂਦੇ ਸੀ ਕੂੜਾ ਉੱਦਾਂ ਹੀ ਸਟਾਣ ਲੱਗ ਜਾਣ ਤਾਂ ਵਧੀਆ ਆ, ਨੀਚੇ ਸੱਟ ਕੇ ਚਲੇ ਜਾਈਦਾ।
ਥੱਲੇ ਲਵਾਉਣ ਲੱਗੇ ਤਾਂ ਜ਼ਿਆਦਾ ਵਧੀਆ ਆ, ਮਸ਼ੀਨਾਂ ਦਾ ਤਾਂ ਬਹੁਤ ਰੌਲਾ। ਪਹਿਲਾਂ ਕੋਈ ਏਦਾਂ ਦਾ
ਮੈਂ ਕਿਹਾ ਥੱਲੇ ਢੇਰ ਲਵਾਉਣ ਲੱਗ ਜਾਓ, ਤੁਰਿਆ ਨਹੀਂ ਜਾਂਦਾ ਗੋਡਿਆਂ ਤੋਂ।
ਜ਼ਿਆਦਾ ਮਸ਼ੀਨਾਂ ਖਰਾਬ ਹੋ ਜਾਂਦੀਆਂ, ਕਦੀ ਕੁਛ ਹੋ ਜਾਂਦਾ, ਬੜਾ ਉਹ।
ਕਦੇ ਲਾਈਟ ਚਲੇ ਜਾਂਦੀ ਆ।
ਹਾਂਜੀ।
ਦੋ ਦੋ ਦਿਨ ਲਾਕੇ ਪਏ ਰਹਿੰਦੇ, ਮਸ਼ੀਨਾਂ ਖਰਾਬ ਹੋ ਜਾਂਦਾ।
ਬਹੁਤ ਹੈ।
ਮਸ਼ੀਨਾਂ ਤਾਂ ਖਰਾਬ ਹੀ ਰਹਿੰਦੀਆਂ ਨੇ।
ਲੈ ਤੇ ਜਨਰੇਟਰ ਵੀ, ਜਿਹੜਾ ਜਨਰੇਟਰ ਚੱਲਦਾ ਉਹ ਵੀ ਖਰਾਬ ਪਿਆ ਵਾ, ਉਹ ਵੀ ਨਹੀਂ ਠੀਕ ਕਰਵਾਉਂਦੇ ਪਏ।
ਜਨਰੇਟਰ ਵੀ ਖਰਾਬ ਹੈ?
ਹਾਂਜੀ, ਖਰਾਬ ਆ, ਚੱਲਦਾ ਹੀ ਨਹੀਂਗਾ।
ਅੱਛਾ, ਫਿਰ ਜਦੋਂ ਮਹੱਲੇ 'ਚ ਜਾਂਦੇ ਹੋ, ਲੋਕੀ ਕਾਲਰ ਫੜਦੇ ਆ ਵੀ ਬਾਬਾ ਕੂੜਾ ਕਿਉਂ ਨਹੀਂ ਚੱਕਦਾ?
ਆਹੋ, ਅਗਲੇ ਕਹਿੰਦੇ ਕੂੜਾ ਕਿਉਂ ਨਹੀਂ ਚੱਕਦੇ ਤੁਸੀਂ, ਆਉਂਦੇ ਨਹੀਂਗੇ ਦੋ ਦੋ ਦਿਨ।
ਉਹਨਾਂ ਨੂੰ ਆ ਕੇ ਕਿਹਾ ਵੀ ਆਜੋ ਇੱਕ ਦਿਨ ਚੱਲੀਏ?
ਕਿਹਾ ਹੀ, ਅਸੀਂ ਕਿਹਾ ਉੱਥੇ ਜਾ ਕੇ ਦੇਖੋ ਸਾਡਾ ਹਾਲ ਕੀ ਆ, ਤਿੰਨ ਤਿੰਨ ਘੰਟੇ ਵਾਰੀ ਨਹੀਂ ਆਉਂਦੀ ਇੱਥੇ ਰੇੜਾ ਸੁੱਟਣ ਦੀ।
ਸਹੀ ਗੱਲ।
ਹਾਂਜੀ।
ਚਾਰ ਮਸ਼ੀਨਾਂ ਲੱਗਣੀਆਂ ਚਾਹੀਦੀਆਂ ਆ।
ਕਿੰਨੀਆਂ ਮਸ਼ੀਨਾਂ ਲੱਗਣੀਆਂ?
ਚਾਰ ਲੱਗਣੇ ਚਾਹੀਦੇ, ਦੋ ਆ।
ਦੋ ਆ।
ਹਾਂਜੀ।
ਬਿਲਕੁਲ, ਜਦੋਂ ਤੱਕ ਸੈਗਰੀਗੇਟ ਨਹੀਂ ਹੋਣਾ, ਜਾਣਾ ਨਹੀਂ। ਠੀਕ ਆ, ਤੁਸੀਂ ਤਾਂ ਆ ਕੇ ਖੜ ਕੇ ਲਿਆਂਦਾ, ਤੁਹਾਡੀ ਜ਼ਿੰਮੇਵਾਰੀ ਖਤਮ ਹੋ ਗਈ।
ਇੱਧਰ ਖੇਚਲ ਜ਼ਿਆਦਾ।
ਹਾਂਜੀ, ਫੇਰ ਵੀ ਮੁਸ਼ਕਲ ਤਾਂ ਆਉਂਦੀ ਹੋਈ ਆ। ਦੇਖੋ, ਚਾਰ ਮਸ਼ੀਨਾਂ ਹੁਣ ਚਾਰ ਰੇੜੇ ਜਾਂਦੇ ਆ ਵਿੱਚੋਂ।
ਨਹੀਂ, ਕੰਮ ਸਾਡੇ ਪਏ ਆ ਜੀ, ਇੱਕੋ ਹੀ ਰੇੜਾ ਭਰਿਆ ਵਾ।
ਉਦੋਂ ਦੀ ਦਿੱਕਤ ਨਹੀਂ ਆਉਂਦੀ ਫਿਰ।
ਹਲੇ ਕਿੰਨੇ ਭਰੇ ਆ?
ਇੱਕੋ ਹੀ ਭਰਿਆ ਵਾ, ਇੱਕੋ ਹੀ ਕੱਢਿਆ।
12 ਵੱਜ ਗਏ ਤੇ ਸ਼ਾਮ ਤੱਕ ਕਿੰਨੇ?
ਹਾਂਜੀ, 12 ਵੱਜ ਗਏ ਆ। 6 ਵੱਜ ਜਾਂਦੇ ਆ, 7 ਵੱਜ ਜਾਂਦੇ, ਘਰੇ ਜਾਂਦੇ ਆ।
ਸਵੇਰੇ ਕਿੰਨੇ ਵਜੇ ਨਿਕਲਦੇ?
ਸਵੇਰੇ 6:30 ਵਜੇ, 7 ਵਜੇ, 6 ਵਜੇ ਆ ਜਾਈਦਾ ਵਾ।
ਇਹੀ ਗੱਲ ਮੈਂ ਬਾਰ-ਬਾਰ ਕਹਿ ਰਿਹਾ। ਵਿਧਾਇਕ ਸਾਹਿਬ ਨੂੰ ਵੀ ਮੈਂ ਜਦੋਂ ਮੇਰੇ ਨਾਲ ਉਹਨਾਂ ਦੀ ਗੱਲਬਾਤ ਹੋਈ, ਉਹਨਾਂ ਨੂੰ ਮੈਂ ਇਹੀ ਸਮਝਾਇਆ ਕਿ ਰੇੜੇ ਵਾਲੇ ਸਵੇਰੇ ਨਿਕਲ ਜਾਂਦੇ ਆ, ਉਹ ਸ਼ਾਮ ਨੂੰ ਆਉਂਦੇ ਆ। ਅੱਛਾ, ਮੈਨੂੰ ਇੱਕ ਜਣੇ ਨੇ ਕਿਹਾ ਸੀ, ਕਹਿੰਦਾ ਰੋਟੀ ਵੀ ਅਸੀਂ ਕਈ ਵਾਰ ਕੂੜੇ ਦੇ ਹੱਥਾਂ ਨਾਲ ਹੀ ਖਾਂਦੇ ਆ।
ਖਾਣੇ ਪੈਂਦੀ ਆ, ਫੇਰ ਭੁੱਖ ਲੱਗੀ ਫੇਰ ਕਈ ਵੇਲੇ ਇੱਥੇ ਬਹਿ ਕੇ ਖਾ ਲਈਦੀ ਆ। ਬੜਾ ਕਿਸੇ ਵੇਲੇ ਖਾਈ ਦੀ ਨਹੀਂ, ਘਰੇ ਜਾ ਕੇ ਖਾਈ ਦੀ ਆ।
ਲੋਕ ਤਾਂ ਕਹਿੰਦੇ ਨੇ ਕਿ ਨਹੀਂ ਜੀ, ਇਹ ਆਉਂਦੇ ਨਹੀਂ ਹੈਗੇ, ਲੇਟ ਆਉਂਦੇ ਆ ਜਾਂ ਕੁਛ ਆ, ਪਰ ਇਹ ਤਾਂ ਸਾਨੂੰ ਪਤਾ ਸੀ ਕਿੰਨਾ ਮੁਸੀਬਤਾਂ ਦਾ ਸਾਹਮਣਾ ਕਰਦੇ ਆ।
ਹਾਂਜੀ, ਤਾਂ ਬੜੀ ਦਿੱਕਤ ਵਾ ਭਾਜੀ।
ਆ
ਬਿਲਕੁਲ, ਇਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਹੈ ਕਿੰਨੀ ਮੁਸੀਬਤ ਆਉਂਦੀ ਹੈ। ਹੁਣ ਇੱਥੇ ਜਿਹੜਾ ਵੀ ਆਂਦਾ ਕਲਪਿਆ ਹੋਇਆ, ਖਿਜਿਆ ਹੋਇਆ ਹੀ ਆਊਗਾ। ਕਾਰਨ ਇਹ ਹੈ ਕਿ ਇਹਨਾਂ ਨੂੰ ਪਤਾ 2-2 3-3 ਘੰਟੇ ਲੱਗਣੇ ਆ। ਹੁਣ ਇੱਥੇ ਲਾਈਨ, ਅੱਛਾ, ਲਾਈਨਾਂ ਦੀ ਵੀ ਝਗੜੇ ਹੁੰਦੇ ਆ।
ਹਾਂਜੀ, ਸਾਡੇ ਰੇੜੇ ਬਾਹਰ ਕੱਢੇ ਪਏ ਆ, ਜਦੋਂ ਇਹ ਖਾਲੀ ਹੋਣਗੇ ਫੇਰ ਖਾਲੀ ਹੋਣੇ।
ਨਹੀਂ, ਉਹ ਤਾਂ ਲਾਈਨ ਬਾਈ ਲਾਈਨ ਸਿਰ ਪਵਾਉਂਦੇ ਆ,
ਜਿਹੜਾ ਆਪਣਾ ਉਹਦਾ ਪਹਿਲਾਂ ਅੰਦਰ,
ਨਹੀਂ, ਹੁਣ ਇਹ ਖਾਲੀ ਹੋਣਗੇ ਫੇਰ ਅੰਦਰ ਵੜਾਂਗੇ ਰੇੜੇ।
ਫਿਰ ਨੰਬਰ।
ਨੰਬਰ ਸੇ ਨੰਬਰ ਪਵਾਉਂਦੇ ਨੇ।
ਹਾਂਜੀ, ਲੰਬਰ ਤੇ।
ਅੱਛਾ, ਟੋਕਨ ਦਾ ਸਿਸਟਮ ਬਣਾਇਆ ਸੀਗਾ, ਦਿੱਤੇ ਟੋਕਨ ਟਾਕਨ ਤੁਹਾਨੂੰ?
ਨਹੀਂ ਨਹੀਂ, ਟੋਕਨ ਨਹੀਂ ਦਿੱਤੇ।
ਤੁਹਾਨੂੰ ਮਿਲਿਆ ਕੋਈ ਟੋਕਨ?
ਨਹੀਂ ਨਹੀਂ, ਟੋਕਨ ਨਹੀਂ ਦਿੱਤੇ।
ਨਾ ਜੀ, ਕਦੇ ਨਹੀਂ ਮਿਲਿਆ।
ਤੁਹਾਨੂੰ ਕਦੀ ਮਿਲਿਆ ਟੋਕਨ?
ਟੋਕਨ ਕਦੀ ਨਹੀਂ ਮਿਲਿਆ ਇੱਥੇ।
ਬਸ ਜਿਹੜਾ ਲਾਈਨ 'ਚ ਜਿੱਥੇ ਲੱਗ ਗਿਆ ਉਹਦੀ ਵਾਰੀ ਆ ਗਈ।
ਉਹਦੀ ਵਾਰੀ ਆ।
ਜਿਹੜਾ ਲਾਈਨ 'ਚ ਜਿੱਥੇ ਲੱਗ ਗਿਆ ਉਹਦੀ ਵਾਰੀ ਆ ਗਈ। ਕੰਪੈਕਟਰ ਦਾ ਇਹ ਹਾਲ ਹੈ। ਹੁਣ ਸੋਚੋ ਕਿ ਮਹੱਲਿਆਂ ਦੇ ਵਿੱਚੋਂ ਜਿਹੜੇ ਲੋਕ ਸ਼ਿਕਾਇਤ ਕਰਦੇ ਆ, ਉਹਨਾਂ ਤੱਕ ਅਸੀਂ ਇਹ ਖਬਰ ਪਹੁੰਚਾ ਰਹੇ ਹਾਂ ਵੀ ਤੁਹਾਡੇ ਮਹੱਲੇ 'ਚੋਂ ਜਿਹੜਾ ਸਫਾਈ ਸੇਵਕ ਆਉਂਦੇ ਨੇ, ਉਹਨਾਂ ਨੂੰ ਕਿੰਨੀਆਂ ਮੁਸੀਬਤਾਂ ਝੱਲਣੀਆਂ ਪੈਂਦੀਆਂ ਨੇ। ਸਵੇਰੇ 6 ਵਜੇ ਤੋਂ ਲੈ ਕੇ ਸ਼ਾਮੀ 7 ਵਜੇ ਤੱਕ ਇਹ ਇਦਾਂ ਹੀ ਰੇੜਾ ਖਿੱਚਦੇ ਰਹਿੰਦੇ ਆ ਇੱਥੇ ਆ ਕੇ।
ਸਾਡੇ ਅੱਖਾਂ 'ਚੋਂ ਹੰਝੂ ਆਉਣ ਲੱਗ ਜਾਂਦੇ ਆ, ਰੋਣ ਲੱਗ ਜਾਂਦੇ ਆ ਅਸੀਂ ਇੱਥੇ ਖੜੇ ਖੜੇ ਹੀ।
ਅੰਜੂ ਆਉਣ ਲੱਗ ਜਾਂਦੇ ਏਦਾਂ ਦੀ ਨੌਕਰੀ ਮਿਲੋ ਹੀ ਨਾ, ਕਰੋ ਹੀ ਨਾ।
ਇੰਨਾ ਸਾਡਾ ਬੁਰਾ ਹਾਲ ਹੁੰਦਾ।
ਕਈ ਵੇਲੇ ਕਹੇ ਨਾ ਕਿਤੇ ਜਾ ਸਕਦੇ।
ਪਰਸੋਂ ਮੇਰਾ ਹਨਾ ਇੱਥੇ 20-25 ਰੇੜੇ ਖੜੇ ਸੀਗੇ।
ਹਾਂਜੀ,
ਪਰਸੋਂ ਮੈਂ ਸੈਂਟਰੀ ਨਾਲ ਗੱਲ ਕੀਤੀ, ਮੈਂ ਕਿਹਾ ਭਾਜੀ ਸਾਡੇ ਰੇੜੇ ਇੰਨੇ ਖੜੇ ਆ। ਕਹਿੰਦਾ ਮੇਰਾ ਠੇਕਾ ਨਹੀਂ ਲਿੱਤਾ ਹੋਇਆ।
ਇੰਨੇ ਖੜੇ ਅਸੀਂ ਕਿਹਾ ਘਰੇ ਜਾਣਾ ਵਾ।
ਸੈਂਟਰੀ ਨੇ ਕਿਹਾ, ਸ਼ਰਮੇ ਨੇ ਮੈਨੂੰ, ਕਹਿੰਦਾ ਮੇਰਾ ਠੇਕਾ ਨਹੀਂ ਲਿੱਤਾ ਹੋਇਆ ਕਹਿੰਦਾ।
ਤੇ ਤੁਸੀਂ ਉਹਨੂੰ ਕਿਹਾ ਨਹੀਂ ਵੀ ਚੱਲ ਆ ਚੱਲੀਏ ਆਪਾਂ ਨਾਲ?
ਕਿਹਾ ਅਸੀਂ ਕਿੱਥੇ, ਮੈਂ ਕਿਹਾ ਅਸੀਂ ਕਿੱਥੇ ਜਾਈਏ? ਮੈਂ ਕਹਿੰਦਾ ਖੜੇ ਰਹੋ, ਫਟਾਫਟ ਫੋਨ ਕੱਟਤਾ।
ਕਹਿੰਦਾ ਡੈਂਪ ਬੰਦ ਕਰ ਦਿਓ ਜੀ, ਕਹਿੰਦਾ ਡੈਂਪ ਬੰਦ ਕਰ ਦਿਓ ਕਹਿੰਦਾ।
ਗੱਲ ਹੀ ਨਹੀਂ ਕੀਤੀ। ਡੈਂਪ ਬੰਦ ਕਰ।
ਅੱਛਾ, ਕਹਿੰਦਾ ਡੰਪ ਬੰਦ ਕਰ ਦਿਓ ਜਾਂ ਜਿਹੜੇ ਲੋਕ ਪਰੇਸ਼ਾਨ ਹੋਣਗੇ।
ਆਹ ਕਹਿੰਦਾ ਪਰੇਸ਼ਾਨੀ ਆ, ਕੱਟਦੇ ਹੀ ਪਏ ਆ ਜੀ, ਕੱਟਣੇ ਪੈਂਦੀ ਆ ਹੁਣ ਮੁਲਾਜ਼ਮ ਕਰਕੇ, ਕਿਉਂਕਿ ਅਫਸਰ ਆ, ਸਾਨੂੰ ਔਖਾ ਵਾ। ਜੇ ਸਾਨੂੰ ਕਹਿ ਤਾ ਵੀ ਇਹ ਤਾਂ ਕੂੜਾ ਨਹੀਂ ਸੁੱਟਣਾ, ਅਸੀਂ ਕਿੱਥੇ ਸੁੱਟਾਂਗੇ ਫਿਰ?
ਅੱਛਾ, ਜਦੋਂ ਮੀਡੀਆ ਆ ਜਾਂਦੀ ਹੈ ਉਦੋਂ ਕੰਮ ਕਿਵੇਂ ਤੇਜ਼ ਹੋ ਜਾਂਦਾ, ਦਰਵਾਜ਼ੇ ਕਿੱਦਾਂ ਖੁੱਲ ਜਾਂਦੇ ਆ?
ਉਦੋਂ ਆਪਣੇ ਦਰਵਾਜ਼ੇ ਉਹ ਭੇੜਦੇ ਹੀ ਅੰਦਰ ਰੇੜੇ ਵਾੜ ਲੈਂਦੇ, ਫਿਰ ਗੱਡੀ ਲਪੜਨ ਨੂੰ ਜਗ੍ਹਾ ਨਹੀਂ ਹੁੰਦੀ, ਤਦ ਭੇੜਿਆ ਸੀ ਦਰਵਾਜ਼ਾ।
ਹਾਂ,
ਇਸ ਕਰਕੇ ਭੇੜਿਆ ਆਇਆ ਸੀਗਾ। ਲੋਕੀ ਧੱਕੇ ਨਾਲ ਅੰਦਰ ਵਾੜ ਦਿੰਦੇ, ਮੇਰਾ ਨੰਬਰ ਲੱਗ ਜਾਵੇ, ਮੇਰਾ ਲੱਗ ਜਾਵੇ।
ਉਹਦਾ ਜ਼ਿੰਮੇਵਾਰ ਕੌਣ ਹੈ ਧੱਕੇ ਮੁੱਕੀ ਦਾ?
ਉੱਤੇ ਧੱਕੇ ਮੁੱਕੀ ਦਾ ਕੋਈ ਜ਼ਿੰਮੇਵਾਰ ਨਹੀਂ ਅਗਲਾ, ਲੜਾਈ ਵੀ ਹੋ ਜਾਂਦੀ ਕਈ ਵਾਰੀ ਆਪਸ ਵਿੱਚ ਹੀ,
ਕਈ ਵਾਰ ਤਾਂ ਲੜ ਪੈਂਦੇ ਆ।
ਲੜ ਪੈਂਦੇ ਆ।
ਲੜਾਈ ਹੁੰਦੀ ਹੈ, ਝਗੜਾ ਹੁੰਦਾ ਹੈ, ਮੇਰਾ ਰੇੜਾ ਪਹਿਲਾਂ ਜਾਂ ਮੇਰਾ ਰੇੜਾ ਪਹਿਲਾਂ, ਕਿਉਂਕਿ ਜਿਹੜੇ 4-4 ਘੰਟਿਆਂ ਤੋਂ ਖੜ ਕੇ ਇੰਤਜ਼ਾਰ ਕਰਨਗੇ, ਇੱਕ ਪੈਰ ਤੇ ਖੜੇ ਆ, ਕੋਈ ਕੁਰਸੀਆਂ ਨਹੀਂ ਲੱਗੀਆਂ ਇਹਨਾਂ ਲਈ। ਹੁਣ ਆਹ ਰੇੜੇ ਲਗਾ ਰੱਖੇ ਆ ਲਾਈਨਾਂ ਦੇ ਵਿੱਚ, ਚੱਲੀ ਜਾਣਾ। ਪਰ ਜਿਨ੍ਹਾਂ ਦੇ ਪਹਿਲਾਂ ਰੇੜੇ ਆ ਕੇ ਇੱਧਰ ਅੰਦਰ ਖੜ ਗਏ। ਉਹਨਾਂ ਨੇ ਸਵੇਰੇ 6 ਵਜੇ ਆ ਕੇ ਇੱਥੇ ਰੇੜਾ ਲਗਾਤਾ, ਤਾਂ ਕਿਤੇ ਜਾ ਕੇ ਉਹਦੀ ਬਾਰੀ ਜਿਹੜੀ ਹੈ ਉਹ ਆਉਣੀ ਹੈ। ਦੂਸਰਾ ਗੇੜਾ ਕਦ ਲੱਗਣਾ ਹੈ, ਕੋਈ ਪਤਾ ਨਹੀਂ। ਫਿਲਹਾਲ ਸਫਾਈ ਜਿਹੜੀ ਹੈ, ਇਹ ਕੌਣ ਨੇ ਠੇਕੇਦਾਰ, ਇੱਥੇ ਗੱਲਬਾਤ ਕਰ ਲੈਂਦੇ ਆ। ਇਹ ਸੈਗਰੀਗੇਟ ਕੀਤਾ ਹੋਇਆ ਕੂੜਾ, ਸੈਗਰੀਗੇਟ ਹੈ ਸਾਰਾ, ਕਿਹਦੀ ਸਿੱਟੀ ਜਾ ਰਹੇ ਹੋ ਕੂੜਾ? ਮੈਂ ਕਿਹਾ ਏਦਾਂ ਹੀ ਛਾਣ ਕੇ ਸਿੱਟਿਆ ਜਾਂ ਏਦਾਂ ਹੀ?
ਏਦਾਂ ਹੀ।
ਅਲੱਗ ਨਹੀਂ ਕਰਵਾਇਆ ਹੋਇਆ?
हाँ, अलग करा हुआ है, दूसरा डब्बा गया हुआ गिल्ले वाले।
ਗਿੱਲੇ ਵਾਲੀ ਗਈ।
हाँ, गया हुआ है।
ਅੱਛਾ, ਇਹ ਤੁਹਾਡੇ ਅਧੀਨ ਹੈ ਜੀ ਕੰਪੈਕਟਰ? ਆਈਓ ਇੱਕ ਮਿੰਟ, ਆਪਾਂ ਗੱਲ ਕਰੀਏ। ਤੁਸੀਂ ਕੀ ਸਾਂਭਦੇ ਹੋ? ਤੁਹਾਡੀ ਕਾਹਦੀ ਜ਼ਿੰਮੇਵਾਰੀ ਹੈ? ਇੱਕ ਮਿੰਟ ਆਈਓ ਜਰਾ। ਇੱਥੇ ਬੋਲਣ ਤੋਂ ਵੀ ਝਿਜਕਦੇ ਆ, ਪਤਾ ਹੈ ਜ਼ਿੰਮੇਵਾਰੀ ਕਿਸੇ ਦੀ ਤੈਅ ਨਹੀਂ ਹੈ। ਲੰਬਰਦਾਰ ਸਾਹਿਬ ਨਾਲ ਗੱਲ ਕਰਦੇ ਆ। ਵੀਰੇ ਜੀ, ਤੁਹਾਡੇ ਅਧੀਨ ਹੈ ਕੰਪੈਕਟਰ?
ਨਹੀਂ ਨਹੀਂ ਭਾਈ, ਸਾਡੇ ਨਹੀਂ, ਅਸੀਂ ਤਾਂ ਮੈਂ ਤਾਂ ਸੁਪਰਵਾਈਜ਼ਰ ਹਾਂ। ਮੈਂ ਤਾਂ ਮਗਰ ਆਇਆ ਲੱਤ ਲਾ ਕੇ ਰੇੜੇ ਦੇ ਵਿੱਚ, ਉਹਦੇ ਅਧੀਨ ਹੈ ਜੀ।
ਇਹ ਜਿਹੜੀਆਂ ਮੁਸੀਬਤਾਂ ਇਹਨਾਂ ਨੂੰ ਆਉਂਦੀਆਂ, ਕੋਈ ਹੱਲ ਹੈ?
ਅਸੀਂ ਤਾਂ ਪਰੇਸ਼ਾਨ ਹੈ ਭਾਜੀ।
ਤੁਸੀਂ ਤਾਂ ਪਰੇਸ਼ਾਨ ਹੋ, ਇਹ ਜ਼ਿਆਦਾ ਨਹੀਂ?
ਭਾਜੀ, ਇਹ ਵੀ ਪਰੇਸ਼ਾਨ ਨੇ, ਇਹਨਾਂ ਨੂੰ ਦੇਖ ਕੇ ਅਸੀਂ ਪਰੇਸ਼ਾਨ ਹੋ ਰਹੇ ਪਏ ਹਾਂ।
ਹੱਲ?
ਹੱਲ ਹੁਣ ਤਾਂ ਦੇਖੋ ਜੀ, ਹੁਣ ਅਸੀਂ ਤਾਂ ਹੱਲ ਹੀ ਲੱਭ ਰਹੇ ਪਏ ਹਾਂ।
ਕਦੀ ਵਿਧਾਇਕ ਨਾਲ, ਕਿਸੇ ਆਪਣੇ ਅਫਸਰ ਨਾਲ ਕੀ ਕੀ ਗੱਲ ਹੋਈ?
ਹੋਈ ਸੀ ਗੱਲ ਜੀ? ਕੋਈ ਗੱਲ ਨਹੀਂ, ਉਹ ਦਿੱਕਤ ਸਿਰਫ ਉਹਦੇ ਘਰ ਡੈਂਪ ਕਰਕੇ ਹੀ ਆ ਰਹੀ ਪਈ ਹੈ ਜੀ।
ਉਹ ਜਿਹੜੀਆਂ ਲੰਬੀਆਂ ਲਾਈਨਾਂ ਲੱਗ ਰਹੀਆਂ,
ਹਾਂਜੀ, ਉਹਦੇ ਕਰਕੇ ਲੇਟ ਹੋ ਰਹੇ ਪਏ ਨੇ, ਤਾਂ ਅਦਰਵਾਈਜ਼ ਨਹੀਂ।
ਇਹ ਮੈਂ ਸਹਿਮਤ ਹਾਂ।
ਹਾਂਜੀ, ਅਦਰਵਾਈਜ਼ ਕੁਝ ਨਹੀਂ ਹੈ, ਅਦਰਵਾਈਜ਼ ਬਿਲਕੁਲ ਹੀ ਟਾਈਮ ਟੂ ਟਾਈਮ ਫਿਰ ਗੱਡੀ ਆ ਜਾਂਦੀ ਆ, ਫਿਰ ਕੋਈ ਦਿੱਕਤ ਨਹੀਂ ਆਉਂਦੀ।
ਜੇ ਗੱਡੀ ਟਾਈਮ ਤੇ ਆ ਜਾਵੇ।
ਹਾਂਜੀ, ਫਿਰ ਕੋਈ ਦਿੱਕਤ ਨਹੀਂ ਹੈ।
ਅੱਛਾ, ਜਿਹੜੇ ਜਨਰੇਟਰ ਖਰਾਬ ਪਏ ਆ ਜਾਂ ਮਸ਼ੀਨ ਨਹੀਂ ਟਾਈਮ ਸਿਰ ਚੱਲਦੀ, ਇਹਦਾ ਜਵਾਬ?
ਇਹਦਾ ਜਵਾਬ ਉਹ ਤੁਹਾਨੂੰ ਦਊਗਾ, ਆਜੋ ਤੁਹਾਨੂੰ ਦਿਖਾ ਦਿੰਦਾ।
ਇੱਧਰ ਆਓ, ਇਹ ਆ ਸੇਵਾ ਜੀ, ਆ ਦਿਖਾਈਏ ਜਰਾ। ਆਪਰੇਟਰ ਸਾਹਿਬ, ਇੱਧਰ ਆਓ।
ਲਾਲ ਜੀ, ਜਿਹੜਾ ਪਰੇ ਕਰੋ।
ਆਪਣਾ ਜਨਰੇਟਰ ਸਹੀ ਤਰ੍ਹਾਂ ਚੱਲਦਾ? ਆਪਾਂ ਚਲਾਈਏ?
ਨਹੀਂ ਭਾਜੀ, ਚੱਲਦਾ ਹੀ ਨਹੀਂ।
ਜਨਰੇਟਰ ਨਹੀਂ ਚੱਲਦਾ, ਕਾਰਨ?
ਉਹ ਜੱਦਾ ਲੱਗਾ ਉਦਾਂ ਹੀ ਖਰਾਬ ਆ।
ਜਦੋਂ ਦਾ ਲੱਗਿਆ ਉਦੋਂ ਦਾ ਹੀ ਖਰਾਬ ਆ। ਇਹ ਖਰਾਬ ਹੀ ਧਰਤਾ ਉਰੇ।
ਪਤਾ ਨਹੀਂ, ਚੱਲੇ ਹੀ ਨਹੀਂ। ਮੈਂ ਤਾਂ ਜੱਦਾ ਉਰੇ ਆ ਡਿਊਟੀ ਤੇ, ਮੈਨੂੰ ਹੋ ਗਏ 6-7 ਮਹੀਨੇ, ਉਦਾਂ ਹੀ ਨਹੀਂ ਚੱਲਦਾ।
ਹਾਂ, ਤੇ ਜੇ ਲਾਈਟ ਚੱਲ ਜਾਵੇ ਫਿਰ?
ਲਾਈਟ ਭਾਈ ਖੜੇ ਰਹਿੰਦੇ ਫਿਰ।
ਖੜੇ ਰਹਿੰਦੇ ਆ। ਤੁਸੀਂ ਵੈਸੇ ਤੁਹਾਡੇ ਵੱਲੋਂ ਕੀ ਦਿੱਕਤ ਹੈ, ਕੀ ਪਰੇਸ਼ਾਨੀ ਹੈ?
ਇੱਕ ਤਾਂ ਭਾਈ ਡੱਬੇ ਦੋ ਆ।
ਪਹਿਲੀ ਗੱਲ ਸਹੀ ਹੈ।
ਠੀਕ ਹੈ ਜੀ, ਉੱਤੋਂ ਸਾਡੇ ਇਲਾਕੇ ਦਾ ਕੂੜਾ ਜ਼ਿਆਦਾ।
ਇਦਾਂ ਹੀ ਹੈ।
ਹੁਣ ਦੋ ਦਿਨ
ਇੱਕ ਜਿਹੜੀ ਗੱਡੀ ਗਈ ਆ, ਮਸ਼ੀਨ ਗਈ ਆ, ਉਹਨੂੰ ਮੁੜਨ ਨੂੰ 2-3 ਘੰਟੇ ਲੱਗਣੇ।
ਨਹੀਂ, 3 ਘੰਟੇ ਨਹੀਂ ਭਾਜੀ, ਜੇ ਤਾਂ ਉੱਥੇ ਰਸ਼ ਘੱਟ ਹੋਵੇ ਫੇਰ ਤਾਂ ਆ ਜਾਂਦੀ ਘੰਟੇ ਡੇਢ ਚ, ਇਹ 2 ਘੰਟੇ ਪਾਰ ਆ।
ਮੈਂ ਵੀ ਉਹੀ ਕਿਹਾ ਵੀਰੇ, ਲਾਈਨ ਤਾਂ ਲੱਗਣੀ ਲੱਗਣੀ ਆ ਉੱਥੇ।
ਹਾਂ, ਉੱਥੇ ਲੱਗਣੀ ਲੱਗਣੀ, ਸਹੀ ਗੱਲ ਆ। ਇਹ ਹੁਣ ਕੰਮ ਤਾਂ ਵਧਿਆ ਹੋਇਆ, 2 ਦਿਨ ਉੱਥੇ ਤੁਹਾਨੂੰ ਪਤਾ ਹੋਣਾ ਹੜਤਾਲ ਸੀਗੀ, ਠੀਕ ਆ ਨਾ, ਉਹਦੇ ਕਰਕੇ ਕੰਮ ਵਧਿਆ, ਨਹੀਂ ਤਾਂ ਕੰਮ ਸਮੂਥ ਹੀ ਆ।
ਠੀਕ। ਜਨਰੇਟਰ ਦੀ ਸ਼ਿਕਾਇਤ ਨਹੀਂ ਕੀਤੀ ਵੀ ਇਹ ਜਦ ਦਾ ਮੈਂ ਆਇਆ ਫਿਰ?
ਕੀ ਹੋਈ ਆ, ਕੋਈ ਹੱਲ ਹੀ ਨਹੀਂ ਹੈਗਾ, ਤੁਹਾਡੇ ਸਾਹਮਣੇ ਹੀ ਆ।
ਆ ਬੋਲ ਬਲਈਆ ਸ਼ੁਰੂ ਹੋ ਗਿਆ, ਲੜਾਈ ਸ਼ੁਰੂ ਹੋ ਗਈ, ਰੇੜਿਆਂ ਪਿੱਛੇ ਲੋਕ ਲੜਨਾ ਸ਼ੁਰੂ ਹੋ ਗਏ। ਬਾਰੀਆਂ ਦਾ ਇੰਤਜ਼ਾਰ ਜਿਹੜੇ ਕਰ ਰਹੇ ਸੀ, ਇਹ ਬੋਲ ਬਲਈਆ ਇੱਥੇ ਹੋ ਚੁੱਕਾ, ਪਹਿਲਾਂ ਮੈਂ ਤੇ ਪਹਿਲਾਂ ਮੈਂ।
ਅੱਛਾ, ਜੇ ਤੁਹਾਨੂੰ ਟੋਕਨ ਦੇ ਦੇਣ ਤਾਂ
ਲੈ ਕੇ ਉਹ ਕਰਦਾ ਆ।
ਭਾਜੀ, ਟੋਕਨ ਟੂਕਨ ਕੁਛ ਨਹੀਂ ਚੱਲਦੇ ਇੱਥੇ, ਆਰਾਮ ਨਾਲ ਬਾਰੀ ਸਿਰ ਪਾ ਲੈਂਦੇ ਆ।
ਤੇ ਜਿਹੜੇ ਬਾਅਦ ਚ ਆਏ ਉਹ ਕੱਲ ਨੂੰ ਪਹਿਲਾਂ ਲਾਈ ਜਾਂਦੇ ਨੇ।
ਕੋਈ ਵੀ ਨਹੀਂ ਲਾ ਰਿਹਾ।
ਲਿਆ ਕੇ ਰੇੜਾ ਲਾ ਰਿਹਾ।
ਆ ਲਾਈਨ ਚੱਲਦੀ ਪਈ, ਲਾਈਨ ਚੱਲਦੀ ਪਈ ਆ।
ਚੌਥਾ ਗੇੜਾ ਸਾਡਾ, ਚੌਥਾ ਰੇੜਾ ਹੈ ਮੇਰਾ ਆ। ਆਹ ਇੱਕ ਰੇੜਾ ਉਹਦਾ ਖਾਲੀ ਹੋ ਗਿਆ, ਇੱਕ ਇਹ ਹੋਣਾ ਆ ਤੇ ਫੇਰ ਮੇਰੀ ਵਾਰੀ ਆ। ਹੁਣ ਉਹਨੇ ਵਿੱਚ ਉਧਰ ਦੀ ਲਿਆ ਕੇ ਫਸਾਤਾ ਰੇੜਾ। ਉਹ ਰੇੜਾ ਕਿਹਦਾ ਫਿਰ?
ਉਹ ਤੁਹਾਡੇ ਨੰਬਰ ਹੀ ਆ, ਬਸ ਕਰੋ।
ਅਸੀਂ ਇੱਥੇ ਐਵੇਂ ਲਮਕਦੇ ਰਹਿ ਜਾਈਦੇ। ਮੈਂ ਕਿਹਾ ਅਸੀਂ ਐਵੇਂ ਖੜੇ ਰਹਿੰਦੇ ਆ, ਗੋਡਿਆਂ ਤੋਂ ਖੜਿਆ ਨਹੀਂ ਜਾ ਰਿਹਾ ਮੇਰੇ ਕੋਲੋਂ।
ਦਿੱਕਤ ਹੈ, ਪਰੇਸ਼ਾਨੀ ਹੈ, ਪਰ ਹੱਲ ਕੋਈ ਨਹੀਂ। ਮਸ਼ੀਨਾਂ ਲੇਟ ਚੱਲਦੀਆਂ ਨੇ, ਜਨਰੇਟਰ ਖਰਾਬ ਪਿਆ, ਲਾਈਟ ਚਲੀ ਗਈ ਤਾਂ ਲੰਬੀਆਂ ਲੰਬੀਆਂ ਲਾਈਨਾਂ ਜਾਇਜ਼ ਹੈ। ਔਰ ਦੱਸਿਆ ਜਾ ਰਿਹਾ ਕਿ ਆਪਰੇਟਰ ਕਹਿੰਦਾ ਜਦੋਂ ਦਾ ਮੈਂ ਆਇਆ ਇਹ ਜਨਰੇਟਰ ਉਦੋਂ ਦਾ ਹੀ ਖਰਾਬ ਹੈ ਔਰ ਸੁਣਵਾਈ ਕੋਈ ਵੀ ਨਹੀਂ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana live. ਨੰਬਰ ਦਿਓ ਸ਼ਰਮਾ ਜੀ ਦਾ ਨੰਬਰ ਦਿਓ।
ਸ਼ਰਮਾ ਜੀ ਦਾ ਨੰਬਰ ਮੇਰੇ ਕੋਲ ਨਹੀਂ ਸਰ, ਇਹਨਾਂ ਕੋਲ।
ਲੰਬੜਦਾਰ ਸਾਹਿਬ, ਉਹ ਸ਼ਰਮਾ ਜੀ ਦਾ ਨੰਬਰ ਦੇ ਦਿਓ, ਸ਼ਰਮਾ ਜੀ ਦਾ ਨੰਬਰ ਦੇ ਦਿਓ। ਉਹ ਨਹੀਂ, ਤੁਹਾਡੀ ਫਿਲਮ ਨਹੀਂ ਬਣਾਉਂਦੇ, ਤੁਸੀਂ ਨੰਬਰ ਦੇ ਦਿਓ ਜੀ।
96
96 46
00
ਜਬ 00।
96।
ਹਾਂ।
ਹਾਂ, 85 85 911।
85 911।
099।
099 99, ਇਹੀ ਹੈ ਜੀ?
ਹਾਂ, ਆਹ ਦੇਖੋ।
ਸ਼ਰਮਾ ਜੀ ਦਾ ਨੰਬਰ ਹੈ। ਕੀ ਪੂਰਾ ਨਾਮ ਇਹਨਾਂ ਦਾ?
ਬਸ ਸ਼ਰਮਾ ਜੀ।
ਤੇ ਠੀਕ, ਇੱਥੇ ਲੰਬੜਦਾਰ ਸਾਹਿਬ ਜਨਰੇਟਰ ਬੰਦ ਪਿਆ।
ਇਹ ਇਹਨਾਂ ਦੀ ਡਿਊਟੀ ਹੈ, ਇਹਨਾਂ ਨੂੰ ਪਤਾ ਹੈਗਾ ਜੋ ਵੀ ਆ ਜਨਰੇਟਰ ਆ, ਜੋ ਵੀ ਇਹਨਾਂ ਨੇ ਕਰਾਉਣਾ, ਇਹਨਾਂ ਨੇ ਕਰਾਉਣਾ ਹੈਗਾ, ਆਪਾਂ ਨਹੀਂ।
ਮੇਰੇ ਨਾਲ ਲੰਬੜਦਾਰ ਸਾਹਿਬ ਮੌਜੂਦ ਹੈ। ਪਹਿਲਾਂ ਤਾਂ ਜਾਣ ਲੈਣਾ ਵੀ ਜਨਰੇਟਰ ਕਿਉਂ ਬੰਦ ਹੈ। ਇਹ ਜਨਰੇਟਰ ਦੀ ਡਿਊਟੀ ਕਿਹਦੀ ਹੈ?
ਇਹਦੀ ਹੈ ਰਾਹੁਲ ਦੀ, ਜਿਹੜਾ ਮੁੰਡਾ ਡੈਂਪ ਤੇ ਆ।
ਡੰਪ ਤੇ ਹੈ। ਇਹ ਤਾਂ ਕਹਿੰਦਾ ਮੇਰੇ ਤਾਂ ਆਪਰੇਟਰ ਆ, ਮਸ਼ੀਨਾਂ ਤੇ ਹੈ।
ਉੱਥੇ ਹੀ, ਉੱਥੇ ਹੀ ਹੈ।
ਉਹ ਤਾਂ ਆਪਰੇਟਰ ਹੈ ਨਾ ਕੱਲਾ।
ਸਰ, ਮਸ਼ੀਨ ਵੀ ਆਉਂਦਾ, ਉਹ ਵਿੱਚ ਹੀ ਆ ਰਿਹਾ, ਜਨਰੇਟਰ ਵੀ ਵਿੱਚ ਹੀ ਆ ਰਿਹਾ।
ਜੇ ਉਹਨੂੰ ਚੱਲਦਾ ਜਨਰੇਟਰ ਦਿਓਗੇ ਤਾਂ ਹੀ ਚਲਾਊਗਾ ਉਹ।
ਸਰ, ਇਹਨਾਂ ਨੇ ਹੀ ਕਰਨਾ ਹੈ।
ਜਨਰੇਟਰ ਇਹਨਾਂ ਨਹੀਂ ਕਰਨਾ?
ਹਾਂ, ਇਹਨਾਂ ਨੇ ਕਰਨਾ, ਤੇਲ ਵੀ ਇਹਨਾਂ ਨੇ ਲੈਣਾ।
ਮੈਂ ਜਿੱਦਾਂ ਡਿਊਟੀ ਤੇ ਆ, ਮੈਂ ਜਿੱਦਾਂ ਪਹਿਲਾਂ ਹੀ ਬੰਦਾ।
ਆ ਆਪਰੇਟਰ ਸਾਹਿਬ ਮੇਰੇ ਨਾਲ ਆ, ਉਹ ਕਹਿੰਦੇ ਵੀ ਜਦੋਂ ਦਾ ਇਹ ਕੰਮ ਤੁਸੀਂ ਉਹ ਕਰਨਾ, ਤੇਲ ਵੀ ਤੁਸੀਂ ਉਹ ਪਾਉਣਾ ਹੈ।
ਹਾਂ।
ਤੇ ਚੱਲਦਾ ਜਨਰੇਟਰ ਮਿਲਿਆ ਸੀ?
ਹਾਂ ਜੀ।
ਬੰਦ ਮਿਲਿਆ ਸੀ?
ਤੇਲ ਇਹਨਾਂ ਨੇ ਲੈਣਾ ਆ।
ਤੇਲ ਤਾਂ ਲੈਣਾ, ਜੋ ਚੱਲਦਾ ਹੋਊਗਾ ਤਾਂ ਹੀ।
ਸਰ, ਮੈਂ ਨਹੀਂ ਤੇਲ ਦੇ ਸਕਦਾ, ਮੇਰੇ ਕੋਲ ਐਡੀ ਪਾਵਰ ਹੈ ਨਹੀਂ ਸਰ।
ਉਹ ਤੇਲ ਤਾਂ ਤਾਂ ਚਾਹੀਦਾ ਜੋ ਚੱਲਦਾ ਹੋਊਗਾ।
ਸਰ, ਮੇਰੇ ਕੋਲ ਪਾਵਰ ਹੀ ਹੈ ਨਹੀਂ ਤੇਲ ਦੀ, ਮੈਂ ਕਿੱਦਾਂ ਦੇ ਦੂੰਗਾ?
ਮੈਂ ਕਹਿੰਦਾ ਉਹ ਚੱਲਦਾ ਹੀ ਨਹੀਂ, ਖਰਾਬ ਹੈ।
ਮੇਰੀ ਪਾਵਰ ਨਹੀਂ ਹੈਗੀ।
ਰਵੀ ਸ਼ਰਮਾ ਜੀ ਦਾ ਫੋਨ ਆ ਗਿਆ, ਆਪਾਂ ਗੱਲਬਾਤ ਕਰ ਲੈਂਦੇ ਆ। ਸੈਨੀਟਰੀ ਇੰਸਪੈਕਟਰ ਨੇ ਇਹ। ਇੰਸਪੈਕਟਰ ਸਾਹਿਬ, ਕਮਲ ਕਪੂਰ ਬੋਲ ਰਿਹਾ ਜੀ Ludhiana Live ਤੋਂ।
ਇੱਕ ਆਪਣੇ ਜਿਹੜੇ ਇਹ ਕੰਪੈਕਟਰ ਬੰਦ ਪਿਆ ਹੈਗਾ, ਚੱਲਦਾ ਨਹੀਂ, ਮਾਫ ਕਰਨਾ ਜਨਰੇਟਰ, ਤੁਹਾਡਾ ਆਪਰੇਟਰ ਕਹਿ ਰਿਹਾ ਹੈ ਕਿ ਜਦ ਦਾ ਮੈਂ ਆਇਆ ਉਦੋਂ ਦਾ ਹੀ ਬੰਦ ਪਿਆ ਹੈ ਇਹ ਜਨਰੇਟਰ, ਇਹਨੂੰ ਠੀਕ ਕੌਣ ਕਰਾਊਗਾ ਸਰ? ਨਹੀਂ, ਦਫ਼ਤਰ ਇਨਫੋਰਮੇਸ਼ਨ ਕਦੋਂ ਦਿੱਤੀ ਤੁਸੀਂ? ਇਹ ਦੱਸੋ ਬੰਦ ਕਦੋਂ ਦਾ ਹੈ, ਖਰਾਬ ਕਦੋਂ ਦਾ ਇਹ? ਹਾਂ, ਉਹ ਸਰ ਠੀਕ ਤਾਂ ਕਰਾਇਆ ਸੀਗਾ, ਖਰਾਬ ਕਦੋਂ ਤੋਂ ਹੈ ਇਹ ਦੱਸ ਦਿਓ। 3 ਮਹੀਨੇ ਤੋਂ ਜਨਰੇਟਰ ਖਰਾਬ ਪਿਆ ਤਾਂ ਤੁਸੀਂ ਦੱਸਿਆ ਨਹੀਂ ਵੀ ਇਹ ਮਸ਼ੀਨਾਂ ਚੱਲਣਗੀਆਂ ਕਿਵੇਂ? ਪਤਾ ਕੀ ਹੈ ਇੰਸਪੈਕਟਰ ਸਾਹਿਬ, ਦੇਖੋ ਰੇੜੇ ਵਾਲਿਆਂ ਨੂੰ ਕਿੰਨੀ ਦਿੱਕਤ ਆਉਂਦੀ ਆ, ਮਹੱਲੇ ਵਾਲਿਆਂ ਨੂੰ ਫਿਰ ਕਿੰਨੀ ਦਿੱਕਤ ਆਉਂਦੀ ਆ, ਇਹਦਾ ਹੱਲ ਤਾਂ ਆਪਾਂ ਹੀ ਕੱਢਣਾ ਨਾ ਜੀ। ਬਿਲਕੁਲ ਠੀਕ ਹੈ। ਐਮਐਲਏ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ, ਅਸੀਂ ਵੀ ਐਮਐਲਏ ਸਾਹਿਬ ਨੂੰ ਇਹੀ ਗੱਲ ਦੱਸੀ ਹੈ ਵੀ ਜਿਹੜਾ ਤਾਜਪੁਰ ਦਾ ਡੰਪ ਹੈ ਉੱਥੇ ਹੱਲ ਕੱਢਿਆ ਜਾਵੇ। ਤੇ ਹੁਣ ਤੁਸੀਂ ਜਨਰੇਟਰ ਕਦੋਂ ਠੀਕ ਕਰਵਾਉਣਾ ਹੈ, ਇਹਨਾਂ ਨੂੰ ਰਾਹਤ ਕਦੋਂ ਦੇਣੀ ਹੈ? ਚਲੋ ਮਿਹਰਬਾਨੀ, ਮਿਹਰਬਾਨੀ ਇੰਸਪੈਕਟਰ ਸਾਹਿਬ। ਤਾਂ ਸੈਨੀਟਰੀ ਇੰਸਪੈਕਟਰ ਨੇ ਰਵੀ ਸ਼ਰਮਾ ਜੀ, ਇਹਨਾਂ ਨੇ 3 ਮਹੀਨਿਆਂ ਤੋਂ ਕਹਿੰਦੇ ਅਸੀਂ ਲਿਖ ਲਿਖ ਦੇ ਦਿੱਤਾ ਆ ਵੀ ਜਨਰੇਟਰ ਖਰਾਬ ਆ, ਹੁਣ ਠੀਕ ਕਦੋਂ ਹੋਣਾ ਇਹ ਤਾਂ ਪ੍ਰਸ਼ਾਸਨ ਜਾਣੇ ਤੇ ਜਾਂ ਫਿਰ ਸੈਨੀਟਰੀ ਇੰਸਪੈਕਟਰ ਸਾਹਿਬ। ਪਰ ਫਿਲਹਾਲ ਜਨਰੇਟਰ ਨਾਲ ਚੱਲਣ ਨਾਲ ਨਾ ਚੱਲਣ ਕਰਕੇ ਮਸ਼ੀਨਾਂ ਬੰਦ ਤੇ ਮਸ਼ੀਨਾਂ ਨਾ ਚੱਲਣ ਕਾਰਨ ਰੇੜੇ ਵਾਲੇ ਪਰੇਸ਼ਾਨ, ਰੇੜੇ ਵਾਲਿਆਂ ਕਰਕੇ ਮਹੱਲੇ ਵਾਲੇ ਪਰੇਸ਼ਾਨ, ਹੱਲ ਕਿਸੇ ਕੋਲ ਵੀ ਨਹੀਂ। ਮੇਰੇ ਨਾਲ ਲੰਬੜਦਾਰ ਸਾਹਿਬ ਮੌਜੂਦ ਹੈ। ਪਹਿਲਾਂ ਤਾਂ ਜਾਣ ਲੈਣਾ ਵੀ ਜਨਰੇਟਰ ਕਿਉਂ ਬੰਦ ਹੈ, ਇਹ ਜਨਰੇਟਰ ਦੀ ਡਿਊਟੀ ਕਿਹਦੀ ਹੈ?
ਇਹਦੀ ਹੈ ਰਾਹੁਲ ਦੀ, ਜਿਹੜਾ ਮੁੰਡਾ ਡੈਂਪ ਤੇ ਆ।
ਡੰਪ ਤੇ ਹੈ। ਇਹ ਤਾਂ ਕਹਿੰਦਾ ਮੇਰੇ ਤਾਂ ਆਪਰੇਟਰ ਆ ਮਸ਼ੀਨਾਂ ਤੇ।
ਉੱਥੇ ਹੀ, ਉੱਥੇ ਹੀ ਹੈ।
ਉਹ ਤਾਂ ਆਪਰੇਟਰ ਹੈ ਨਾ ਕੱਲਾ।
ਸਰ ਮਸ਼ੀਨ ਵੀ ਆਉਂਦਾ, ਉਹ ਵਿੱਚ ਹੀ ਆ ਰਿਹਾ, ਜਨਰੇਟਰ ਵੀ ਵਿੱਚ ਹੀ ਆ ਰਿਹਾ।
ਜੇ ਉਹਨੂੰ ਚੱਲਦਾ ਜਨਰੇਟਰ ਦਿਓਗੇ ਤਾਂ ਹੀ ਚਲਾਊਗਾ ਉਹ।
ਸਰ ਇਹਨਾਂ ਨੇ ਹੀ ਕਰਨਾ ਹੈ।
ਜਨਰੇਟਰ ਇਹਨਾਂ ਨਹੀਂ ਕਰਨਾ?
ਹਾਂ, ਇਹਨਾਂ ਨੇ ਕਰਨਾ, ਤੇਲ ਵੀ ਇਹਨਾਂ ਨੇ ਲੈਣਾ।
ਮੈਂ ਜਿੱਦਾਂ ਡਿਊਟੀ ਤੇ ਆ, ਮੈਂ ਜਿੱਦਾਂ ਪਹਿਲਾਂ ਹੀ ਬੰਦ ਆ।
ਆ ਆਪਰੇਟਰ ਸਾਹਿਬ ਮੇਰੇ ਨਾਲ ਆ, ਉਹ ਕਹਿੰਦੇ ਵੀ ਜਦੋਂ ਦਾ ਇਹ ਕੰਮ ਤੁਸੀਂ ਉਹ ਕਰਨਾ, ਤੇਲ ਵੀ ਤੁਸੀਂ ਉਹ ਪਾਉਣਾ ਹੈ।
ਹਾਂ।
ਤੇ ਚੱਲਦਾ ਜਨਰੇਟਰ ਮਿਲਿਆ ਸੀ?
ਹਾਂ ਜੀ।
ਬੰਦ ਮਿਲਿਆ ਸੀ?
ਤੇਲ ਇਹਨਾਂ ਨੇ ਲੈਣਾ ਆ।
ਤੇਲ ਤਾਂ ਲੈਣਾ, ਜੋ ਚੱਲਦਾ ਹੋਊਗਾ ਤਾਂ ਹੀ।
ਸਰ ਮੈਂ ਨਹੀਂ ਤੇਲ ਦੇ ਸਕਦਾ, ਮੇਰੇ ਕੋਲ ਐਡੀ ਪਾਵਰ ਹੈ ਨਹੀਂ ਸਰ।
ਉਹ ਤੇਲ ਤਾਂ ਤਾਂ ਚਾਹੀਦਾ ਜੋ ਚੱਲਦਾ ਹੋਊਗਾ।
ਸਰ ਮੇਰੇ ਕੋਲ ਪਾਵਰ ਹੀ ਹੈ ਨਹੀਂ ਤੇਲ ਦੀ, ਮੈਂ ਕਿੱਦਾਂ ਦੇ ਦੂੰਗਾ?
ਮੈਂ ਕਹਿੰਦਾ ਉਹ ਚੱਲਦਾ ਹੀ ਨਹੀਂ, ਖਰਾਬ ਹੈ।
ਮੇਰੀ ਪਾਵਰ ਨਹੀਂ ਹੈਗੀ।
ਰਵੀ ਸ਼ਰਮਾ ਜੀ ਦਾ ਫੋਨ ਆ ਗਿਆ, ਆਪਾਂ ਗੱਲਬਾਤ ਕਰ ਲੈਂਦੇ ਆ। ਸੈਨੀਟਰੀ ਇੰਸਪੈਕਟਰ ਨੇ ਇਹ। ਇੰਸਪੈਕਟਰ ਸਾਹਿਬ, ਕਮਲ ਕਪੂਰ ਬੋਲ ਰਿਹਾ ਜੀ Ludhiana Live ਤੋਂ। ਇੱਕ ਆਪਣੇ ਜਿਹੜੇ ਇਹ ਕੰਪੈਕਟਰ ਬੰਦ ਪਿਆ ਹੈਗਾ, ਚੱਲਦਾ ਨਹੀਂ, ਮਾਫ ਕਰਨਾ ਜਨਰੇਟਰ, ਤੁਹਾਡਾ ਆਪਰੇਟਰ ਕਹਿ ਰਿਹਾ ਹੈ ਕਿ ਜਦ ਦਾ ਮੈਂ ਆਇਆ ਉਦੋਂ ਦਾ ਹੀ ਬੰਦ ਪਿਆ ਹੈ ਇਹ ਜਨਰੇਟਰ, ਇਹਨੂੰ ਠੀਕ ਕੌਣ ਕਰਾਊਗਾ ਸਰ? ਨਹੀਂ, ਦਫ਼ਤਰ ਇਨਫੋਰਮੇਸ਼ਨ ਕਦੋਂ ਦਿੱਤੀ ਤੁਸੀਂ?
ਇਹ ਦੱਸੋ ਬੰਦ ਕਦੋਂ ਦਾ ਹੈ, ਖਰਾਬ ਕਦੋਂ ਦਾ ਇਹ? ਹਾਂ, ਉਹ ਸਰ ਠੀਕ ਤਾਂ ਕਰਾਇਆ ਸੀਗਾ, ਖਰਾਬ ਕਦੋਂ ਤੋਂ ਹੈ ਇਹ ਦੱਸ ਦਿਓ। 3 ਮਹੀਨੇ ਤੋਂ ਜਨਰੇਟਰ ਖਰਾਬ ਪਿਆ ਤਾਂ ਤੁਸੀਂ ਦੱਸਿਆ ਨਹੀਂ ਵੀ ਇਹ ਮਸ਼ੀਨਾਂ ਚੱਲਣਗੀਆਂ ਕਿਵੇਂ? ਪਤਾ ਕੀ ਹੈ ਇੰਸਪੈਕਟਰ ਸਾਹਿਬ, ਦੇਖੋ ਰੇੜੇ ਵਾਲਿਆਂ ਨੂੰ ਕਿੰਨੀ ਦਿੱਕਤ ਆਉਂਦੀ ਆ, ਮਹੱਲੇ ਵਾਲਿਆਂ ਨੂੰ ਫਿਰ ਕਿੰਨੀ ਦਿੱਕਤ ਆਉਂਦੀ ਆ। ਇਹਦਾ ਹੱਲ ਤਾਂ ਆਪਾਂ ਹੀ ਕੱਢਣਾ ਨਾ ਜੀ। ਬਿਲਕੁਲ ਠੀਕ ਹੈ। ਐਮਐਲਏ ਸਾਹਿਬ ਨੇ ਵੀ ਇਹੀ ਗੱਲ ਕਹੀ ਸੀ, ਅਸੀਂ ਵੀ ਐਮਐਲਏ ਸਾਹਿਬ ਨੂੰ ਇਹੀ ਗੱਲ ਦੱਸੀ ਹੈ ਵੀ ਜਿਹੜਾ ਤਾਜਪੁਰ ਦਾ ਡੰਪ ਹੈ ਉੱਥੇ ਹੱਲ ਕੱਢਿਆ ਜਾਵੇ। ਤੇ ਹੁਣ ਤੁਸੀਂ ਜਨਰੇਟਰ ਕਦੋਂ ਠੀਕ ਕਰਵਾਉਣਾ ਹੈ, ਇਹਨਾਂ ਨੂੰ ਰਾਹਤ ਕਦੋਂ ਦੇਣੀ ਹੈ? ਚਲੋ ਮਿਹਰਬਾਨੀ, ਮਿਹਰਬਾਨੀ ਇੰਸਪੈਕਟਰ ਸਾਹਿਬ। ਤਾਂ ਸੈਨੀਟਰੀ ਇੰਸਪੈਕਟਰ ਨੇ ਰਵੀ ਸ਼ਰਮਾ ਜੀ, ਇਹਨਾਂ ਨੇ 3 ਮਹੀਨਿਆਂ ਤੋਂ ਕਹਿੰਦੇ ਅਸੀਂ ਲਿਖ ਲਿਖ ਦੇ ਦਿੱਤਾ ਆ ਵੀ ਜਨਰੇਟਰ ਖਰਾਬ ਆ, ਹੁਣ ਠੀਕ ਕਦੋਂ ਹੋਣਾ ਇਹ ਤਾਂ ਪ੍ਰਸ਼ਾਸਨ ਜਾਣੇ ਤੇ ਜਾਂ ਫਿਰ ਸੈਨੀਟਰੀ ਇੰਸਪੈਕਟਰ ਸਾਹਿਬ। ਪਰ ਫਿਲਹਾਲ ਜਨਰੇਟਰ ਨਾਲ ਚੱਲਣ ਨਾਲ ਨਾ ਚੱਲਣ ਕਰਕੇ ਮਸ਼ੀਨਾਂ ਬੰਦ ਤੇ ਮਸ਼ੀਨਾਂ ਨਾ ਚੱਲਣ ਕਾਰਨ ਰੇੜੇ ਵਾਲੇ ਪਰੇਸ਼ਾਨ, ਰੇੜੇ ਵਾਲਿਆਂ ਕਰਕੇ ਮਹੱਲੇ ਵਾਲੇ ਪਰੇਸ਼ਾਨ, ਹੱਲ ਕਿਸੇ ਕੋਲ ਵੀ ਨਹੀਂ। ਮਸ਼ੀਨਾਂ ਲੇਟ ਚੱਲਦੀਆਂ ਨੇ, ਜਨਰੇਟਰ ਖਰਾਬ ਪਿਆ, ਲਾਈਟ ਚਲੀ ਗਈ ਤਾਂ ਲੰਬੀਆਂ ਲੰਬੀਆਂ ਲਾਈਨਾਂ ਜਾਇਜ਼ ਹੈ। ਔਰ ਦੱਸਿਆ ਜਾ ਰਿਹਾ ਕਿ ਆਪਰੇਟਰ ਕਹਿੰਦਾ ਜਦੋਂ ਦਾ ਮੈਂ ਆਇਆ ਇਹ ਜਨਰੇਟਰ ਉਦੋਂ ਦਾ ਹੀ ਖਰਾਬ ਹੈ ਔਰ ਸੁਣਵਾਈ ਕੋਈ ਵੀ ਨਹੀਂ ਹੈ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana Live.